B C wildfire service ਨੇ ਨੌਂ ਜੁਲਾਈ ਨੂੰ ਐਲਾਨ ਕੀਤਾ ਕਿ ਨਵੀਂ ਜੰਗਲ ਦੀ ਅੱਗ ਦੇ ਵਧੇ ਹੋਏ ਜੋਖਮ ਨੇ ਪਾਬੰਦੀ ਦੇ ਲਈ ਇਸ ਨੂੰ ਪ੍ਰੇਰਿਆ ਤੇ B C ਦੇ ਆਲੇ ਦੁਆਲੇ ਦੇ ਭਾਈਚਾਰਿਆਂ ਵਿੱਚ ਜੰਗਲ ਦੀ ਅੱਗ ਦੇ ਜੋਖਮ ਨੂੰ ਵਧਾ ਦਿੱਤਾ ਹੈ। B C wildfire service ਨੇ ਕਿਹਾ ਹੈ ਕਿ ਮਨੁੱਖੀ ਕਾਰਨਾਂ ਕਰਕੇ ਜੰਗਲੀ ਅੱਗ ਨੂੰ ਰੋਕਣ ਤੇ ਉਸ ਦੀ ਰੱਖਿਆ ਕਰਨ ਦੇ ਲਈ ਕੈਂਪ ਫਾਇਰ ਪਾਬੰਦੀਆਂ ਜਿਹੜੀਆਂ ਨੇ ਉਹ ਲਾਗੂ ਕੀਤੀਆਂ ਜਾ ਰਹੀਆਂ ਨੇ। ਵਿਸਲਰ ਤੇ ਪੈਬਰਟਨ ਦੋਵਾਂ ਦੇ ਵਿੱਚ ਕੈਂਪ ਫਾਇਰ ਪਹਿਲਾਂ ਹੀ ਪਾਬੰਦੀ ਅਧੀਨ ਹੈ। B C wildfire service ਦਾ ਕਹਿਣਾ ਹੈ ਕਿ ਇਹ ਪੂਰੇ ਸੂਬੇ ਵਿੱਚ ਖੁੱਲ੍ਹੀ ਅੱਗ ਦੀਆਂ ਸਾਰੀਆਂ ਸ਼੍ਰੇਣੀਆਂ ਤੇ ਪਾਬੰਦੀ ਲਾਗੂ ਕਰ ਰਹੀ ਹੈ। ਸਰਵਿਸ ਦਾ ਕਹਿਣਾ ਹੈ ਕਿ ਮੌਜੂਦਾ ਤੇ ਪੂਰਵ ਅਨੁਮਾਨ ਦੇ ਮੌਸਮ ਦੇ ਹਾਲਾਤਾਂ ਤੋਂ ਜੰਗਲੀ ਅੱਗ ਦੇ ਵਧੇ ਹੋਏ ਜੋਖਮ ਦੇ ਨਾਲ ਇੱਕ ਪ੍ਰਾਂਤ ਵਿਆਪੀ ਕੈਂਪ ਫਾਇਰ ਦੀ ਮਨਾਹੀ ਰਾਤ ਬਾਰਾਂ ਜੁਲਾਈ ਤੋਂ ਰਾਤ ਬਾਰਾਂ ਵਜੇ ਸ਼ੁਰੂ ਹੋ ਜਾਏਗੀ। ਬਲੈਂਕਟ ਬੈਨ ਸੂਬੇ ਦੇ ਹਰ ਖੇਤਰ ਦੇ ਵਿੱਚ ਕਿਸੇ ਵੀ ਆਕਾਰ ਦੇ ਕੈਂਪ ਫਾਇਰ ਤੇ ਪਾਬੰਦੀ ਲਗਾਉਂਦੀ ਹੈ। ਮੰਗਲਵਾਰ ਨੂੰ ਇਹ ਐਲਾਨ B C ਵਿੱਚ ਰਿਕਾਰਡ ਤੋੜ ਗਰਮੀ ਦੀ ਲਹਿਰ ਦੇ ਦੌਰਾਨ ਆਇਆ। ਸਰਵਿਸ ਦਾ ਕਹਿਣਾ ਹੈ ਕਿ ਕੈਂਪ ਫਾਇਰ ਪਾਬੰਦੀਆਂ ਮਨੁੱਖੀ ਕਾਰਨ ਜੰਗਲੀ ਅੱਗ ਨੂੰ ਰੋਕਣ ਤੇ ਜਨਤਕ ਸੁਰੱਖਿਆ ਦੀ ਰੱਖਿਆ ਕਰਨ ਲਈ ਲਾਗੂ ਕੀਤੀਆਂ ਜਾ ਰਹੀਆਂ ਨੇ। B C wildfire ਦੀ ਸੂਬਾਈ ਸੂਚਨਾ ਅਧਿਕਾਰੀ ਨੇ ਕਿਹਾ ਕਿ ਇਹ ਫੈਸਲਾ ਹਲਕੇ ਵਿੱਚ ਨਾ ਲਿਆ ਜਾਏ। ਸਪਸ਼ਟ ਤੌਰ ਤੇ ਕੈਂਪ ਫਾਇਰ B C ਵਿੱਚ ਮਨੋਰੰਜਨ ਸੱਭਿਆਚਾਰ ਦਾ ਇੱਕ ਮਹੱਤਵਪੂਰਨ ਹਿੱਸਾ ਹੈ ਤੇ ਇਹਨਾਂ ਦੀ ਵਰਤੋਂ ਫਸਟ ਨੇਸ਼ਨ ਤੇ ਆਦੀਵਾਸੀ ਲੋਕਾਂ ਦੁਆਰਾ ਰਸਮੀ ਉਦੇਸ਼ਾਂ ਲਈ ਵੀ ਕੀਤੀ ਜਾਂਦੀ ਹੈ, ਪਰ ਇਹ ਇੱਕ ਫੈਸਲਾ ਹੈ ਜੋ ਇਹਨਾਂ ਛੇ ਫਾਇਰ ਸੈਂਟਰਾਂ ਵਿੱਚੋਂ ਹਰੇਕ ਦੁਆਰਾ ਸਥਾਨਕ ਪੱਧਰ ਤੇ ਲਿਆ ਜਾਂਦਾ ਹੈ, ਜਦੋਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਹਾਲਾਤ ਸੁੱਕ ਜਾਣ ਕਾਰਨ ਜੋਖਮ ਜ਼ਿਆਦਾ ਹੈ। ਉਹਨਾਂ ਕਿਹਾ ਕਿ ਅਸੀਂ ਉਸ ਸਮਰੱਥਾ ਦੇ ਵਿੱਚ ਸਮੇਂ ਤੇ ਸੀਜ਼ਨ ਸਾਡੇ ਉਪਲਬਧ ਸਰੋਤਾਂ ਤੇ ਵਿਚਾਰ ਕਰਦੇ ਹਾਂ ਤੇ ਫਾਇਰ ਵੈਦਰ ਇੰਡੈਕਸ ਨਾਮਕ ਸਿਸਟਮ ਦੀ ਵਰਤੋਂ ਕਰਦੇ ਹਾਂ। ਇਹ ਇੱਕ ਅਜਿਹਾ ਸਾਧਨ ਹੈ ਜੋ ਸਾਨੂੰ ਲੈਂਡਸਕੇਪ ਤੇ ਜੋ ਕੁਝ ਦੇਖ ਰਹੇ ਹਾਂ ਉਸ ਲਈ ਕੁਝ ਸੰਖਿਆਤਮਕ ਮੁੱਲ ਨਿਰਧਾਰਿਤ ਕਰਦਾ ਹੈ ਤੇ ਮੁਲਾਂਕਣ ਵੀ ਕਰਦਾ ਹੈ। ਉੱਥੇ ਜਿੱਥੇ ਖੁੱਲ੍ਹੇ ਕੁਝ ਬਾਲਣ ਦੀ ਮਨਾਹੀ ਵਰਗੀ ਕਿਸੇ ਚੀਜ਼ ਲਈ ਸਮਾਂ ਸਹੀ ਹੈ। ਅੱਗ ਤੋਂ ਇਲਾਵਾ ਸਰਵਿਸ ਦਾ ਕਹਿਣਾ ਹੈ ਕਿ ਆਤਿਸ਼ਬਾਜ਼ੀ, ਅਸਮਾਨੀ ਲਾਲਟੈਨਾਂ, ਬਾਈਨਰੀ ਵਿਸਫੋਟ ਕਰਨ ਵਾਲੇ ਟੀਚੇ, ਹਵਾ ਦੇ ਪਰਦੇ, ਬਰਨਰ, ਬੈਰਲ ਜਾਂ ਕਿਸੇ ਵੀ ਆਕਾਰ ਦੇ ਪਿੰਜਰੇ, ਚਿਮਨੀਆਂ ਜਾਂ ਫਿਰ ਟਿੱਕੀ ਦਾ ਸਮਾਨ, ਟਾਰਚਾਂ ਤੇ ਵੀ ਪਾਬੰਦੀ ਹੈ। ਕੈਂਪ ਫਾਇਰ ਪਾਬੰਦੀਆਂ ਦੇ ਦੌਰਾਨ ਸਿਰਫ ਇੱਕ ਸੀ ਐਸ ਏ ਪ੍ਰਵਾਨਿਤ ਜਾਂ ਯੂ ਐਲ ਸੀ ਪ੍ਰਵਾਨਿਤ ਪੋਰਟੇਬਲ ਕੈਂਪ ਫਾਇਰ ਉਪਕਰਨ ਦੀ ਵਰਤੋਂ ਕੀਤੀ ਜਾ ਸਕਦੀ ਹੈ ਤੇ ਲਾਟ ਦੀ ਉਚਾਈ ਪੰਦਰਾਂ ਸੈਂਟੀਮੀਟਰ ਤੋਂ ਵੱਧ ਨਹੀਂ ਹੋਣੀ ਚਾਹੀਦੀ। ਇਸ ਲਈ ਲੋਕ ਉਹਨਾਂ ਪੋਰਟੇਬਲ ਕੈਂਪਿੰਗ ਸਟੋਵ ਦੀ ਵਰਤੋਂ ਕਰ ਸਕਦੇ ਨੇ ਜੋ ਉਹਨਾਂ ਲੋੜਾਂ ਨੂੰ ਪੂਰਾ ਕਰਦੇ ਨੇ ਜਦੋਂ ਉਹ ਮੁੜ ਤੋਂ ਬਾਹਰ ਹੁੰਦੇ ਨੇ, ਇੱਥੋਂ ਤੱਕ ਕਿ ਕੈਂਪ ਫਾਇਰ ਦੀ ਮਨਾਹੀ ਦੌਰਾਨ ਵੀ। ਪਾਬੰਦੀ ਦੀ ਉਲੰਘਣਾ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਡਾਲਰ ਇੱਕ ਹਜ਼ਾਰ ਇੱਕ ਸੌ ਪੰਜਾਹ ਲਈ ਟਿਕਟ ਜਾਰੀ ਕੀਤੀ ਜਾ ਸਕਦੀ ਹੈ, ਜਿਸ ਨੂੰ ਦਸ ਹਜ਼ਾਰ ਤੱਕ ਦਾ ਪ੍ਰਬੰਧਕੀ ਜੁਰਮਾਨਾ ਅਦਾ ਕਰਨਾ ਪੈਂਦਾ ਹੈ ਜਾਂ ਜੇ ਅਦਾਲਤ ਵਿੱਚ ਦੋਸ਼ੀ ਪਾਇਆ ਜਾਂਦਾ ਹੈ ਤਾਂ ਇੱਕ ਲੱਖ ਤੱਕ ਦਾ ਜੁਰਮਾਨਾ ਤੇ ਸੰਭਵ ਤੌਰ ਤੇ ਇੱਕ ਸਾਲ ਦੀ ਕੈਦ ਦੀ ਸਜ਼ਾ ਹੋ ਸਕਦੀ ਹੈ। ਜੰਗਲੀ ਅੱਗ ਨੂੰ ਰੋਕਣ ਲਈ ਜਨਤਕ ਚੌਕਸੀ ਇੱਕ ਮੁੱਖ ਕਾਰਨ ਹੈ। ਇਹ ਅਸਲ ਦੇ ਵਿੱਚ ਮਹੱਤਵਪੂਰਨ ਹੈ ਕਿ ਲੋਕ ਆਪਣੇ ਖੇਤਰ ਦੀਆਂ ਸਥਿਤੀਆਂ ਤੋਂ ਜਾਣੂ ਹੋਣ ਤੇ ਸਾਡੇ B C wildfire ਨਕਸ਼ਿਆਂ ਵਰਗੇ ਜਾਣਕਾਰੀ ਦੇ ਭਰੋਸੇਯੋਗ ਸਰੋਤਾਂ ਤੇ ਨਜ਼ਰ ਰੱਖਣ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।